ਹਾਂਜੀ, ਸਤਿ ਸ਼੍ਰੀ ਅਕਾਲ ਜੀ। Welcome ਹੈ ਜੀ ਤੁਹਾਡਾ Sidhu boutique Attari ਤੇ। ਅੱਜ ਬਹੁਤ ਹੀ ਸੋਹਣੇ ਸੋਹਣੇ ਤੁਹਾਡੇ ਲਈ ਸੂਟ ਲੈ ਕੇ ਆਏ ਹਾਂ। ਵੀਡੀਓ ਲਾਸਟ ਤੱਕ ਜ਼ਰੂਰ ਦੇਖਿਓ। ਇਹ ਵਾਲੇ ਸੂਟ ਆਉਣਗੇ ਜੀ ਪਿਓਰ ਰਾਅ ਸਿਲਕ ਦੇ। ਰਾਅ ਸਿਲਕ ਦੀ ਹੀ ਇਹਨਾਂ ਦੇ ਨਾਲ ਬਾਟਮ ਆਏਗੀ। ਪਿਓਰ ਔਰਗੈਂਜ਼ਾ ਸਿਲਕ ਦਾ ਦੁਪੱਟਾ ਆਏਗਾ। ਬਹੁਤ ਹੀ ਸੋਹਣੇ ਸੋਹਣੇ ਇਹਨਾਂ ਦੇ ਨਾਲ ਦੁਪੱਟੇ ਨੇ। ਇਹ ਬਨਾਰਸੀ ਟਾਈਪ ਸੂਟ ਬਣੇ ਹੋਏ ਨੇ। ਬਹੁਤ ਹੀ ਸੋਹਣੇ ਸੋਹਣੇ ਇਹਨਾਂ ਵਿੱਚ ਕਲਰ ਆਏ ਨੇ। ਇਹ ਵਾਲੇ ਸੂਟ ਆਉਣਗੇ ਜੀ ਪਿਓਰ ਚੰਦੇਰੀ ਸਿਲਕ ਦੇ। ਪ੍ਰਿੰਟਡ ਇਹਨਾਂ ਦੇ ਨਾਲ ਸ਼ਰਟ ਆਏਗੀ, ਪਲੇਨ ਇਹਨਾਂ ਦੇ ਨਾਲ ਬਾਟਮ ਆਏਗੀ। ਦੁਪੱਟਾ ਇਹਨਾਂ ਦਾ ਬਹੁਤ ਹੀ ਸੋਹਣਾ ਚੰਦੇਰੀ ਵਿੱਚ ਬਣਿਆ ਹੋਇਆ ਹੈ। ਦੁਪੱਟੇ ਤੇ ਬਹੁਤ ਹੀ ਸੋਹਣਾ ਹੈਂਡ ਪੇਂਟ ਹੋਇਆ ਹੋਇਆ ਹੈ। ਦੁਪੱਟੇ ਇਹਨਾਂ ਦੇ ਬਹੁਤ ਹੀ ਖੁੱਲੇ ਡੁੱਲੇ ਆਉਣਗੇ। ਬਹੁਤ ਹੀ ਸੋਹਣੇ ਸਰਦਾਰੀ ਸੂਟ ਬਣੇ ਹੋਏ ਨੇ। ਕਿਸੇ ਵੀ ਏਜ ਵਾਲਾ ਇਹਨਾਂ ਨੂੰ ਵੇਅਰ ਕਰ ਸਕਦਾ ਹੈ। ਵੇਅਰ ਕੀਤੇ ਹੋਏ ਬਹੁਤ ਹੀ ਸੋਹਣੇ ਸੂਟ ਲੱਗਦੇ ਨੇ। ਇਹਨਾਂ ਵਿੱਚ ਵੀ ਕਲਰ ਬਹੁਤ ਸੋਹਣੇ ਸੋਹਣੇ ਆਏ ਨੇ। ਇਹ ਵਾਲੇ ਸੂਟ ਆਉਣਗੇ ਜੀ ਕਾਟਨ ਦੇ। ਪ੍ਰਿੰਟਡ ਸ਼ਰਟ ਆਏਗੀ ਇਹਨਾਂ ਦੇ ਨਾਲ, ਚਿਕਨ ਦਾ ਬਾਟਮ ਆਏਗੀ ਇਹਨਾਂ ਦੇ ਨਾਲ, ਮਸਲੀਨ ਦਾ ਦੁਪੱਟਾ ਆਏਗਾ। ਦੁਪੱਟੇ ਤੇ ਬਹੁਤ ਹੀ ਸੋਹਣਾ ਹੈਂਡ ਪੇਂਟ ਹੋਇਆ ਹੋਇਆ ਹੈ। ਇਹ ਵਾਲਾ ਫੈਬਰਿਕ ਆਏਗਾ ਜੂਟ ਕਾਟਨ ਦਾ। ਤੁਸੀਂ ਇਸ ਦਾ ਕੁੜਤਾ ਸਟਿਚ ਕਰਵਾ ਸਕਦੇ ਜੇ। ਹੋਰ ਸੋਹਣੇ ਸੋਹਣੇ ਸੂਟ ਦੇਖਣ ਲਈ ਚੈਨਲ ਲਾਈਕ ਐਂਡ